ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ। ਤੇ ਜਿਹੜੇ ਵੀਰ ਲਕਵੇ ਦਾ ਇਲਾਜ ਪੁੱਛਦੇ ਸੀਗੇ, ਉਹ ਨੋਟ ਕਰ ਲਿਓ ਜਿਹੜਾ ਟ੍ਰੀਟਮੈਂਟ ਆਪਾਂ ਕੀਤਾ ਸੀਗਾ। ਆਪਣੇ ਕਬੂਤਰ ਵੀ ਚਾਰ ਸਾਲ ਪਹਿਲੋਂ ਦੋ ਕੁ ਕਬੂਤਰ ਲਕਵਾ ਸਟਾਰਟ ਹੋ ਗਿਆ ਸੀ ਕਬੂਤਰਾਂ ਨੂੰ, ਤੇ ਜਿਹੜਾ ਆਪਾਂ ਟ੍ਰੀਟਮੈਂਟ ਕੀਤਾ ਸੀ, ਆਪਾਂ ਉਹ ਦੱਸਣ ਲੱਗੇ ਆ। ਨਿਊਰੋਵਿਨ ਫੋਰਟ ਦੀ ਗੋਲੀ ਦਾ ਅੱਧਾ ਹਿੱਸਾ ਸਵੇਰੇ ਤੇ ਸ਼ਾਮ ਦੇਣਾ ਆ, ਠੀਕ ਆ? ਤੇ ਨਾਲ ਫੈਨੀਟੋਨ ਟੈਬਲੇਟ ਦੇਣੀ ਆ ਅੱਧੀ ਮਾਰਨਿੰਗ, ਠੀਕ ਆ? ਤੇ ਰਾਤ ਨੂੰ ਈ ਵੀ ਆਉਂਦਾ ਕੈਪਸੂਲ ਦੇਣਾ ਆ, ਜਿਹੜਾ ਦੋ ਸੌ ਐਮ ਜੀ ਰੈੱਡ ਵਾਲਾ ਆਉਂਦਾ। ਸੋ ਇਸ ਤੋਂ ਬਾਅਦ ਜਿਹੜੀ ਜ਼ਰੂਰੀ ਗੱਲ ਆ, ਜੇ ਤੁਹਾਡਾ ਕਬੂਤਰ ਦਾਣਾ ਪਾਣੀ ਛੱਡ ਜਾਂਦਾ ਆ, ਉਹਨੂੰ ਦਾਣੇ ਘੱਟ ਪਾਓ, ਰੋਟੀ ਪਾਓ, ਠੀਕ ਆ? ਤੇ ਨਾਲ ਪਾਣੀ ਉਹਦੇ ਅੰਦਰ ਮੁੱਕਣ ਨਾ ਦਿਓ ਤੇ ਲਿਵਰ ਟੌਨਿਕ ਉਹਨੂੰ ਦਿੰਦੇ ਰਹੋ। ਦੁਪਹਿਰ ਨੂੰ ਦੇ ਦਿਓ ਹਨਾ, ਸ਼ਾਮ ਨੂੰ ਦੇ ਦਿਓ ਜਾਂ ਕਿਸੇ ਵੀ ਟਾਈਮ ਹਨਾ, ਅੱਧਾ ਐਮ ਐਲ ਦੇ ਦਿਓ, ਇੱਕ ਐਮ ਐਲ ਦੇ ਦਿਓ, ਕੋਈ ਚੱਕਰ ਨਹੀਂ ਹੈਗਾ। ਸੋ ਪਾਣੀ ਨਹੀਂ ਕਬੂਤਰ ਦੇ ਅੰਦਰ ਖਤਮ ਹੋਣ ਦੇਣਾ। ਸੋ ਉਸ ਤੋਂ ਬਾਅਦ ਚੋਂ ਤੁਸੀਂ ਪਾਣੀ ਦੇ ਵਿੱਚ ਇਲੈਕਟ੍ਰਲ ਦਾ ਜਿਹੜਾ ਪਾਊਡਰ ਓ ਆਰ ਐਸ ਇਹ ਐਡ ਕਰ ਸਕਦੇ ਆ ਹਨਾ। ਸੋ ਇਹ ਟ੍ਰੀਟਮੈਂਟ ਜਿਹੜਾ ਤੁਹਾਨੂੰ ਥੋੜੇ ਦਿਨ ਕਰਨਾ ਪੈਣਾ, ਕਿਉਂਕਿ ਲਕਵੇ ਵਾਲਾ ਕਬੂਤਰ ਇੰਨੀ ਜਲਦੀ ਨਹੀਂ ਠੀਕ ਹੁੰਦਾ। ਸੋ ਬਾਕੀ ਧੰਨਵਾਦ ਆ ਸਾਰੇ ਭਰਾਵਾਂ ਦਾ ਜਿਹੜੇ ਆਪਣੇ ਨਾਲ ਜੁੜੇ ਆ ਤੇ ਆਪਾਂ ਨੂੰ ਸਪੋਰਟ ਕਰਦੇ ਆ, ਠੀਕ ਹੈ ਜੀ।